Google ਤੇ ਭੁੱਲ ਕੇ ਵੀ ਨਾ 'ਸਰਚ' ਕਰਿਓ ਇਹ 6 ਚੀਜ਼ਾਂ, ਹੋ ਜਾਣਾ ਲੱਖਾਂ ਰੁਪਏ ਦਾ ਕੁੰਡਾ, ਜਾਣਾ ਵੀ ਪੈ ਸਕਦਾ ਹੈ ਜੇਲ੍ਹ। ਭਾਰਤ ਦੇ ਵਿੱਚ ਜ਼ਿਆਦਾਤਰ ਲੋਕ Google ਦੀ ਵਰਤੋਂ ਕਰਦੇ ਹਨ। ਤੁਸੀਂ Google ਤੇ ਕੁਝ ਵੀ ਖੋਜ ਸਕਦੇ ਹੋ, ਕੁਝ ਵੀ 'ਸਰਚ' ਕਰ ਸਕਦੇ ਹੋ। ਜਦੋਂ ਵੀ ਕੋਈ ਕਿਸੇ ਵਿਸ਼ੇ ਬਾਰੇ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਹੈ ਤਾਂ ਉਹ Google ਦੀ ਜਿਹੜੀ ਵਰਤੋਂ ਕਰਦਾ ਹੈ, Google ਸਰਚ ਦੀ ਵਰਤੋਂ ਕਰਦਾ ਹੈ। ਪਰ ਹਾਲਾਂਕਿ Google ਸਾਡੇ ਲਈ ਬਹੁਤ ਲਾਭਦਾਇਕ ਹੈ, ਇਸ ਦੇ ਕੁਝ ਨੁਕਸਾਨ ਵੀ ਹੋ ਸਕਦੇ ਨੇ, ਕਿਉਂਕਿ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਕਦੇ ਵੀ Google ਤੇ 'ਸਰਚ' ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਗਲਤੀ ਦੇ ਨਾਲ ਵੀ Google ਦੇ ਉੱਤੇ ਇਹਨਾਂ ਚੀਜ਼ਾਂ ਦੇ ਬਾਰੇ 'ਸਰਚ' ਕਰ ਲੈਂਦੇ ਹੋ ਤਾਂ ਤੁਹਾਨੂੰ ਹੁਣ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਹੁਣ ਜਾਣ ਲੈਂਦੇ ਹਾਂ ਕਿ ਕਿਹੜੀਆਂ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਤੁਸੀਂ Google ਦੇ ਉੱਤੇ ਕਦੇ ਵੀ 'ਸਰਚ' ਨਹੀਂ ਕਰਨਾ। ਚਾਈਲਡ ਪੌਰਨ, ਬਾਲ ਪੌਰਨ ਬਣਾਉਣਾ ਜਾਂ ਫਿਰ ਦੇਖਣਾ ਦੋਵੇਂ ਗੈਰ ਕਾਨੂੰਨੀ ਹਨ। ਅਜਿਹੇ ਦੇ ਵਿੱਚ ਚਾਈਲਡ ਪੋਰਨੋਗ੍ਰਾਫੀ ਦੇ ਨਾਲ ਜੁੜੀਆਂ ਚੀਜ਼ਾਂ ਨੂੰ ਕਦੇ ਵੀ Google ਦੇ ਉੱਤੇ 'ਸਰਚ' ਨਹੀਂ ਕਰਨਾ ਚਾਹੀਦਾ। ਜੇਕਰ ਅਜਿਹਾ ਕਰਦੇ ਹੋਏ ਫੜੇ ਜਾਂਦੇ ਹੋ ਤਾਂ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਜੇਕਰ ਤੁਸੀਂ Google ਦੇ ਉੱਤੇ ਅਜਿਹਾ ਕੁਝ 'ਸਰਚ' ਕਰਦੇ ਹੋ, ਜੇਕਰ ਤੁਹਾਡੀ ਪਛਾਣ ਤੁਹਾਡੇ IP address ਤੋਂ ਹੋ ਜਾਂਦੀ ਹੈ ਤਾਂ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ। ਦੂਸਰੀ ਚੀਜ਼, ਬੰਬ ਬਣਾਉਣ ਦਾ ਤਰੀਕਾ। Google ਦੇ ਉੱਤੇ ਕਦੇ ਵੀ 'ਸਰਚ' ਨਹੀਂ ਕਰਨਾ ਚਾਹੀਦਾ ਕਿ ਬੰਬ ਕਿਵੇਂ ਬਣਾਇਆ ਜਾਵੇ। ਇਸ ਕਾਰਨ ਤੁਸੀਂ ਵੱਡੀ ਮੁਸੀਬਤ ਦੇ ਵਿੱਚ ਵੀ ਫਸ ਸਕਦੇ ਹੋ, ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। Google ਇਸ ਕਿਸਮ ਦੀ ਖੋਜ ਨੂੰ ਗੰਭੀਰਤਾ ਨਾਲ ਲੈਂਦਾ ਹੈ। Google ਅਜਿਹੇ ਸ਼ਬਦਾਂ ਨੂੰ 'ਸਰਚ' ਕਰਨ ਵਾਲੇ ਯੂਜ਼ਰ ਦਾ IP address ਤੁਰੰਤ ਸੁਰੱਖਿਆ ਏਜੰਸੀਆਂ ਨੂੰ ਦਿੰਦਾ ਹੈ। ਅਜਿਹੇ ਦੇ ਵਿੱਚ ਤੁਸੀਂ ਸੁਰੱਖਿਆ ਏਜੰਸੀਆਂ ਦੇ ਸ਼ੱਕ ਦੇ ਘੇਰੇ ਦੇ ਵਿੱਚ ਆ ਸਕਦੇ ਹੋ। ਤੀਸਰੀ ਚੀਜ਼, ਗਰਭਪਾਤ, ਅਬੋਰਸ਼ਨ। Google ਦੇ ਉੱਤੇ ਅਬੋਰਸ਼ਨ ਦੇ ਬਾਰੇ ਖੋਜ ਕਰਨਾ ਵੀ ਮਹਿੰਗਾ ਸਾਬਤ ਹੋ ਸਕਦਾ ਹੈ। ਜੇਕਰ ਤੁਸੀਂ Google ਤੇ 'ਸਰਚ' ਕਰਦੇ ਹੋ ਕਿ ਗਰਭਪਾਤ ਕਿਵੇਂ ਕਰਵਾਇਆ ਜਾਵੇ ਤਾਂ ਇਹ ਗੈਰ ਕਾਨੂੰਨੀ ਮੰਨਿਆ ਜਾਏਗਾ। ਅਜਿਹਾ ਕਰਨ ਦੇ ਨਾਲ ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਤਾਂ ਹੁਣ ਚੌਥੀ ਗੱਲ ਦੇ ਉੱਤੇ ਆ ਜਾਂਦੇ ਹਾਂ ਕਿ ਨਿੱਜੀ ਫੋਟੋਆਂ ਅਤੇ ਉਹਦੀ ਵੀਡੀਓਜ਼। ਸਿਰਫ Google ਹੀ ਨਹੀਂ, ਬਿਨਾਂ ਇਜਾਜ਼ਤ ਕਿਸੇ ਵੀ ਫੋਟੋ ਜਾਂ ਫਿਰ ਵੀਡੀਓ ਸ਼ੇਅਰ ਕਰਨਾ ਅਪਰਾਧ ਹੈ। ਕਿਸੇ ਦੀ ਨਿੱਜੀ ਫੋਟੋ ਨੂੰ ਸ਼ੇਅਰ ਕਰਨਾ ਅਪਰਾਧ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ। ਪੰਜਵੀਂ ਗੱਲ, ਪੀੜਤ ਦਾ ਨਾਮ ਅਤੇ ਫੋਟੋ ਸਾਂਝੀ ਕਰਨਾ। ਛੇੜਛਾੜ ਜਾਂ ਫਿਰ ਦੁਰਵਿਵਹਾਰ ਕੀਤੇ ਗਏ ਪੀੜਤ ਦੀ ਫੋਟੋ ਜਾਂ ਫਿਰ ਨਾਮ ਨੂੰ ਸਾਂਝਾ ਕਰਨਾ ਗੈਰ ਕਾਨੂੰਨੀ ਹੈ। ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਕਿ ਕੋਈ ਵੀ ਵਿਅਕਤੀ ਅਜਿਹੀ ਕਿਸੇ ਔਰਤ ਦੀ ਫੋਟੋ ਪ੍ਰਿੰਟ, ਇਲੈਕਟ੍ਰੋਨਿਕ ਜਾਂ ਫਿਰ ਸੋਸ਼ਲ ਮੀਡੀਆ ਆਦਿ ਦੇ ਉੱਤੇ ਪੋਸਟ ਨਹੀਂ ਕਰੇਗਾ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਤੁਹਾਨੂੰ ਜੇਲ੍ਹ ਜਾਣਾ ਪੈ ਸਕਦਾ ਹੈ। ਛੇਵੀਂ ਗੱਲ, ਫਿਲਮ ਪਾਇਰੇਸੀ। ਫਿਲਮ ਪਾਇਰੇਸੀ ਨੂੰ ਲੈ ਕੇ ਵੀ ਜਿਹੜਾ ਸਖਤ ਕਾਨੂੰਨ ਬਣਾਏ ਗਏ ਹਨ। ਅਜਿਹੇ ਦੇ ਵਿੱਚ Google ਨੂੰ ਪਾਇਰੇਟਡ ਫਿਲਮਾਂ ਨੂੰ ਡਾਊਨਲੋਡ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਫਿਲਮ ਪਾਇਰੇਸੀ ਦੇ ਵਿੱਚ ਸ਼ਾਮਲ ਪਾਏ ਜਾਂਦੇ ਹੋ ਤਾਂ ਤੁਹਾਨੂੰ ਸਿਨੇਮੈਟੋਗ੍ਰਾਫੀ ਐਕਟ 1952 ਦੇ ਤਹਿਤ ਘੱਟੋ ਘੱਟ 3 ਸਾਲ ਦੀ ਸਜ਼ਾ ਤੇ 10 ਲੱਖ ਰੁਪਏ ਦਾ ਜੁਰਮਾਨਾ ਭਰਨਾ ਪੈ ਸਕਦਾ ਹੈ।